Punjab ਦੇ ਵਿੱਚ ਇਸ ਵਕਤ ਇੱਕ ਪਾਸੇ ਜਿੱਥੇ ਸਿਆਸੀ ਪਾਰਾ ਪੂਰਾ ਤਪਿਆ ਹੋਇਆ ਹੈ ਤੇ ਅੱਜ ਨਤੀਜੇ ਵੀ ਆ ਗਏ ਨੇ, ਦੂਜੇ ਪਾਸੇ ਸੰਘਣੀ ਧੁੰਦ ਕਰਕੇ ਇਸ ਠੰਡ ਵਾਲੇ ਮੌਸਮ 'ਚ ਸਿਆਸੀ ਗਰਮਾਹਟ ਪੂਰੀ ਵੱਧ ਚੁੱਕੀ ਹੈ, ਕਿਉਂਕਿ ਇੱਕ ਵਾਰੀ ਫਿਰ ਤੋਂ ਜਿਸ ਨਤੀਜਿਆਂ ਦਾ ਇੰਤਜ਼ਾਰ ਸੀ, ਬਦਲਾਅ ਵਾਲੀ ਰਾਜਨੀਤੀ ਦਾ ਅਸਰ ਧਰਾਤਲ ਤੇ ਦੇਖਣ ਨੂੰ ਮਿਲਿਆ ਹੈ। ਮੇਰੇ ਨਾਲ ਨੀਲ ਗਰਗ ਸਾਹਿਬ ਮੌਜੂਦ ਨੇ। ਸਾਹਿਬ, ਕਿੱਦਾਂ ਰਹੇ ਨਤੀਜੇ, ਕੀ ਕੁਝ ਵਰਕਰਾਂ ਦਾ ਰਿਸਪੌਂਸ ਆ ਰਿਹਾ?
ਨਤੀਜੇ ਜਿਸ ਤਰ੍ਹਾਂ ਉਮੀਦ ਸੀ ਉਦਾਂ ਹੀ ਰਹੇ, ਕਿਉਂਕਿ Punjab ਦੇ ਲੋਕ ਹੁਣ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਆ ਔਰ ਮਾਨ ਸਾਹਿਬ ਦੀ ਸਰਕਾਰ ਲਗਾਤਾਰ ਪਿਛਲੇ ਸਾਲ 4 ਸਾਲਾਂ ਤੋਂ ਕੰਮ ਕਰ ਰਹੀ ਹੈ। ਸਾਨੂੰ ਇਹੀ ਉਮੀਦ ਸੀ ਕਿ ਇਸੇ ਤਰੀਕੇ ਦੇ ਨਤੀਜੇ ਆਉਣਗੇ। ਇਸ ਕਰਕੇ ਤੁਹਾਡੇ ਚੈਨਲ ਦੇ ਮਾਰਫਤ ਸਭ ਤੋਂ ਪਹਿਲਾਂ ਤਾਂ ਮੈਂ Punjab ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਲੋਕਤੰਤਰ ਦਾ ਵੱਡਾ ਤਿਉਹਾਰ ਸੀ ਇਹ, ਜਿਸ 'ਚ ਉਹਨਾਂ ਨੇ ਆਪਣਾ ਹਿੱਸਾ ਪਾਇਆ ਔਰ ਆਮ ਆਦਮੀ ਪਾਰਟੀ ਨੂੰ ਐਡੀ ਵੱਡੀ ਜਿੱਤ ਬਖਸ਼ੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ।
ਪਰ ਜਿਸ ਤਰੀਕੇ ਨਾਲ ਇਲਜ਼ਾਮਬਾਜ਼ੀ ਚੱਲਦੀ ਰਹੀ, ਸਿਆਸਤ ਆ, ਪੱਖ ਵਿਪੱਖ ਦੇ ਵਿੱਚ ਮਨਮੁਟਾਵ ਰਹਿੰਦਾ, ਪਰ ਜੋ ਤਸਵੀਰਾਂ ਆਈਆਂ ਉਸ ਤੋਂ ਬਾਅਦ ਜੋ ਗੱਲਾਂ ਕਹੀਆਂ ਗਈਆਂ ਉਹਦਾ ਨਿਚੋੜ ਕੀ ਆ ਅੱਜ ਜੇਕਰ ਨਤੀਜੇ ਨੂੰ ਵੇਖ?
ਦੇਖੋ, ਸਾਡਾ ਦੁਖਾਂਤ ਇਹ ਹੈ ਡੈਮੋਕ੍ਰੇਸੀ ਦੇ ਵਿੱਚ, ਸਾਡੀ ਅੱਜ ਦੀ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਵਿਰੋਧੀ ਧਿਰ ਨੇ ਨਾ, ਉਹ ਮੁੱਦਿਆਂ ਦੀ ਗੱਲ ਨਹੀਂ ਕਰਦੇ, ਉਹ ਬੇਸਲੈਸ ਐਲੀਗੇਸ਼ਨ ਲਗਾਉਂਦੇ ਆ। ਪਹਿਲਾਂ ਉਹ ਕਹਿੰਦੇ ਆ ਕਿ ਸਾਡੇ ਤੇ ਧੱਕਾ ਕੀਤਾ ਜੀ, ਸਾਨੂੰ ਫਾਰਮ ਨਹੀਂ ਭਰਨ ਦਿੱਤਾ। ਜੇ ਭਈ ਫਾਰਮ ਨਹੀਂ ਭਰਨ ਦਿੱਤਾ ਤੇ ਫਿਰ ਆ ਜਿਹੜੇ ਤੁਹਾਡੇ ਜਿੱਤੇ ਆ ਜਾਂ ਤੁਹਾਡੇ ਹਾਰੇ ਆ, ਤੁਹਾਡੇ ਚੋਣ ਨਿਸ਼ਾਨ ਤੇ ਖੜੇ ਹੋਏ ਸੀ, ਤੇ ਫਿਰ ਇਹ ਕੌਣ ਸੀ? ਠੀਕ ਹੈ ਨਾ? ਇਹ ਬੇਬੁਨਿਆਦ ਯਾਨੀ ਕਿ ਇਲਜ਼ਾਮ ਹੈਗੇ ਆ। ਤੁਸੀਂ ਲੋਕਾਂ ਤੋਂ ਨਿਖੜ ਚੁੱਕੇ ਹੋ। ਜਦੋਂ ਤੁਹਾਡੀਆਂ ਸਰਕਾਰਾਂ ਸੀ ਤੁਸੀਂ ਲੋਕਾਂ ਦਾ ਕੰਮ ਨਹੀਂ ਕੀਤਾ, ਉਦੋਂ ਤੁਸੀਂ ਮਾਫੀਆ ਦੀ ਪੁਸ਼ਤ ਪਨਾਹੀ ਕਰਦੇ ਰਹੇ, ਉਦੋਂ ਤੁਸੀਂ ਡਰੱਗ ਤਸਕਰਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ, ਉਦੋਂ ਕਰਪਸ਼ਨ ਜਿਹੜੀ ਹੈ ਉਹ ਜ਼ੋਰਾਂ ਤੇ ਹੈਗੇ ਸੀ, ਉਦੋਂ ਤੁਹਾਡੇ ਹਸਪਤਾਲਾਂ ਦੇ ਵਿੱਚ ਪੈਰਾਸੀਟਾਮੋਲ ਦੀ ਗੋਲੀ ਤੱਕ ਨਹੀਂ ਮਿਲਦੀ ਸੀ, ਉਦੋਂ ਲੋਕਾਂ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜਿਹੜਾ ਹੈਗਾ ਮਤਲਬ ਸਾਧਨ ਨਹੀਂ ਟੱਕਰਦੇ ਸੀ, ਕਿਉਂਕਿ ਤੁਹਾਡੇ ਜਿਹੜੇ ਸਕੂਲਾਂ ਤੋਂ ਉਹਦਾ ਇਨਫਰਾਸਟ੍ਰਕਚਰ ਚਰਮਰਾ ਗਿਆ ਹੈਗਾ ਸੀ। ਤੇ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 4 ਸਾਲਾਂ ਦੇ ਵਿੱਚ ਇੰਨਾ ਵਧੀਆ ਇੱਕ ਸਿਸਟਮ ਲਿਆਂਦਾ, ਜਿੱਥੇ ਸਾਡੇ ਸਕੂਲਾਂ ਦੇ ਹਾਲਾਤ ਸੁਧਾਰੇ, ਬਿਜਲੀ ਫ੍ਰੀ ਦਿੱਤੀ ਔਰ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਬਣਾਇਆ, ਔਰ ਸਾਰਿਆਂ ਤੋਂ ਵੱਡੀ ਗੱਲ ਹੈ ਵੀ ਟਰੀਟਮੈਂਟ ਜਿਹੜਾ ਬਿਲਕੁਲ ਫ੍ਰੀ ਦਿੱਤਾ, ਠੀਕ ਹੈ ਨਾ, ਜਿੱਥੇ ਡਾਇਗਨੋਸਿਸ ਵੀ ਫ੍ਰੀ ਹੈ, ਦਵਾਈਆਂ ਵੀ ਫ੍ਰੀ ਹੈ, ਡਾਕਟਰ ਫ੍ਰੀ ਹੈਗਾ। ਔਰ ਉਸ ਤੋਂ ਵੀ ਜਾਣੀ ਕਿ ਵੱਡੀ ਗੱਲ ਕਿ ਇੱਕ ਵਕਤ ਆ ਗਿਆ ਸੀ ਲੋਕ ਇਹ ਸਮਝਣ ਲੱਗ ਗਏ ਸੀ ਕਿ ਸਰਕਾਰੀ ਨੌਕਰੀ ਨਾ ਭਾਈ ਇਹ ਤਾਂ ਲੀਡਰਾਂ ਦੇ ਬੱਚਿਆਂ ਵਾਸਤੇ ਹੀ ਆ, ਸਰਕਾਰੀ ਨੌਕਰੀ ਇਹ ਤਾਂ ਅਫਸਰਾਂ ਦੇ ਬੱਚਿਆਂ ਵਾਸਤੇ ਹੀ ਹੈਗਾ, ਠੀਕ ਹੈ ਨਾ। ਅੱਜ ਉਹ Punjab ਦੇ ਨੌਜਵਾਨਾਂ ਨੂੰ ਬਿਨਾਂ ਕਿਸੇ ਸਿਫਾਰਸ਼ ਤੋਂ ਮਿਲਦੀ ਹੈ ਤੇ ਲੋਕ ਖੁਸ਼ ਨੇ, ਇਸ ਕਰਕੇ ਵੋਟਾਂ ਪਾਉਂਦੇ ਆ।
ਅੱਛਾ, ਇੱਕ ਮਸਲਾ ਬੜਾ Punjab ਤੇ ਹਰਿਆਣਾ ਦੀ ਰਾਜਧਾਨੀ ਦਾ, ਚੰਡੀਗੜ੍ਹ ਦਾ, ਬੁਢਾਪਾ ਪੈਨਸ਼ਨ ਨੂੰ ਲੈ ਕੇ ਸੰਸਦ ਦੇ ਵਿੱਚ ਜਿੱਥੇ ਰਾਘਵ ਚੱਢਾ ਸਾਹਿਬ ਨੇ ਵੱਖਰੇ ਵੱਖਰੇ ਮਸਲੇ ਚੱਕੇ ਤੇ ਉਸੇ ਤਰ੍ਹਾਂ ਮਨੀਸ਼ ਤਿਵਾਰੀ ਨੇ, ਉਹਨਾਂ ਨੇ ਚੰਡੀਗੜ੍ਹ ਦਾ ਮਸਲਾ ਚੱਕਿਆ ਬੁਢਾਪਾ ਪੈਨਸ਼ਨ ਦਾ ਕਿ ਉਹ ਵਧਣੀ ਚਾਹੀਦੀ ਆ। 2016 ਦੀ ਗੱਲ ਕੀਤੀ, 25 ਦੀ ਗੱਲ ਕੀਤੀ ਤੇ ਉਸ ਤੋਂ ਬਾਅਦ ਜਿਹੜਾ BJP ਵਾਲਿਆਂ ਨੇ ਰਿਪਲਾਈ ਦਿੱਤਾ ਉਹ ਵੀ ਤੁਸੀਂ ਸ਼ਾਇਦ ਸੁਣੇ ਹੋਣਾ। ਪਰ ਕੀ ਲੱਗਦਾ ਉੱਥੇ BJP ਵਾਲਿਆਂ ਨੇ ਕਿਹਾ ਕਿ ਇਹ ਸੂਬੇ ਦੇ ਅਧਿਕਾਰ ਖੇਤਰ 'ਚ ਹੀ ਆ ਕਿ ਪੈਨਸ਼ਨ ਬਣਾਉਣੀ ਹੈ, ਕਿਹਦੇ ਬਣਾਉਣੀ ਆ। ਸਾਂਸਦ ਸਾਹਿਬ ਨੇ ਸਵਾਲ ਪੁੱਛਿਆ ਕਿ ਵਧਣੀ ਚਾਹੀਦੀ ਆ, ਪਰ ਮੁੱਕਦੀ ਗੱਲ ਆ ਕਿ ਹੁਣ ਫੈਸਲਾ ਕਰੇਗਾ ਕੌਣ, Punjab ਕਰੇਗਾ, ਹਰਿਆਣਾ ਕਰੇਗਾ?
ਜਿਹੜੀ ਹੈ ਨਾ BJP, ਜਦੋਂ ਤਾਂ ਇਹ ਇਹਨਾਂ ਨੇ ਰਾਜ ਕਰਨਾ ਹੁੰਦਾ ਆ, ਠੀਕ ਹੈ ਕਿ ਨਹੀਂ, ਜਾਂ ਕਿਸੇ ਦੇ ਹੱਕਾਂ ਤੇ ਡਾਕਾ ਮਾਰਨਾ ਹੁੰਦਾ, ਤੇ ਉਦੋਂ ਤਾਂ ਡਾਕੂਆਂ ਦੀ ਤਰ੍ਹਾਂ ਅੱਗੇ ਆ ਜਾਂਦੇ ਆ, ਤੇ ਜਦੋਂ ਜ਼ਿੰਮੇਵਾਰੀ ਦੇਣੀ ਹੁੰਦੀ ਹੈ ਤੇ ਉਦੋਂ ਆਪਣੀ ਟੋਪੀ ਕਿਸੇ ਦੂਜੇ ਤੇ ਪਾ ਦਿੰਦੇ ਆ। ਹੁਣ ਜਿਵੇਂ ਚੰਡੀਗੜ੍ਹ Punjab ਦਾ ਤੇ Punjab ਦਾ ਰਹਿਣ ਦਿਓ, ਉਦੋਂ ਤਾਂ ਤੁਸੀਂ ਚੰਡੀਗੜ੍ਹ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਸਾਡੀ ਯੂਨੀਵਰਸਿਟੀ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਸਾਡੇ ਪਾਣੀਆਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਠੀਕ ਹੈ ਕਿ ਨਹੀਂ? ਜਦੋਂ ਤੁਸੀਂ ਇਹਨਾਂ ਚੀਜ਼ਾਂ ਦੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਇੱਕ ਦੇਸ਼ ਇੱਕ ਟੈਕਸ ਦੇ ਨਾਂ ਤੇ GST ਲਾਗੂ ਕੀਤਾ, ਸੂਬਿਆਂ ਕੋਲ ਅਧਿਕਾਰ ਹੀ ਨਹੀਂ ਛੱਡੇ, ਤੁਸੀਂ ਸੂਬਿਆਂ ਦੇ ਹੱਥਾਂ 'ਚ ਠੂਠੇ ਫੜਾਤੇ, ਔਰ ਜਿੱਥੇ ਖਾਸ ਕਰਕੇ ਆਪੋਜੀਸ਼ਨ ਦੀਆਂ ਸਰਕਾਰਾਂ ਹੈਗੀਆਂ ਉੱਥੇ ਤੁਸੀਂ ਵਿਤਕਰਾ ਕਰਦੇ ਹੋ, ਫੰਡ ਉਹਨਾਂ ਦੇ ਜਾਰੀ ਨਹੀਂ ਕਰਦੇ, ਠੀਕ ਹੈ ਨਾ? ਤੇ ਜਦੋਂ ਮਤਲਬ ਲੋਕਾਂ ਨੂੰ ਫੇਸ ਕਰਨਾ ਪੈਂਦਾ ਤਾਂ ਤੋਹਮਤ ਤੁਸੀਂ ਯਾਨੀ ਕਿ ਦੂਜਿਆਂ ਤੇ ਸਿੱਟ ਦਿੰਦੇ ਹੋ, ਇਹ ਚੀਜ਼ਾਂ ਠੀਕ ਨਹੀਂ ਹੈਗੀਆਂ।
ਸਿਰਸਾ ਸਾਹਿਬ ਨੇ ਦਿੱਲੀ ਦੀ ਗੱਲ ਵੀ ਕਰ ਲਵਾਂ ਨਾਲ, ਪੋਲਿਊਸ਼ਨ ਦਾ ਪਹਿਲਾਂ ਇਲਜ਼ਾਮ ਲੱਗਦਾ ਰਿਹਾ, ਪਰਾਲੀ ਸਾੜਨ ਦਾ ਜਿਹੜਾ ਪੂਰਾ ਠੀਕਰਾ ਉਹ Punjab ਦੇ ਕਿਸਾਨਾਂ ਤੇ ਆ ਗਿਆ। ਫਿਰ ਹੁਣ ਸਿਰਸਾ ਸਾਹਿਬ ਨੇ ਪਿਛਲੇ ਕੱਲ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਪਿਛਲੀ ਸਰਕਾਰ ਦੇ ਟਾਈਮ ਪੋਲਿਊਸ਼ਨ ਸੀਗਾ ਤੇ ਹੁਣ ਹੌਲੀ ਹੌਲੀ ਘਟ ਰਿਹਾ, ਅਸੀਂ ਰੋਜ਼ ਕੰਮ ਕਰ ਰਹੇ ਹਾਂ। ਪਰ ਦੂਜੇ ਪਾਸੇ ਉਹਨਾਂ ਟਰਾਂਸਪੋਰਟਰਾਂ ਨੂੰ ਵੀ ਸਿੱਧੇ ਚੇਤਾਵਨੀ ਦਿੱਤੀ ਹੈ ਕਿ ਕੋਈ ਵੀ ਰੇਤਾ ਬਜਰੀ ਲੈ ਕੇ ਆਉਂਦਾ ਤੇ ਉਹਦੇ ਤੇ ਐਕਸ਼ਨ ਹੋਏਗਾ। ਕਿਵੇਂ ਵੇਖਦੇ ਹੋ ਇਸ ਨੂੰ?
ਦੇਖੋ, ਝੂਠ ਦੀ ਰਾਜਨੀਤੀ ਕਰਦੇ ਆ। ਪਹਿਲਾਂ ਤੇ ਕਹਿੰਦੇ ਹੁੰਦੇ ਸੀ ਕਿ Punjab ਦੀ ਜਿਹੜੀ ਪਰਾਲੀ ਹੈ ਉਹਦਾ ਧੂੰਆਂ ਆਉਂਦਾ ਤਾਂ ਪੋਲਿਊਸ਼ਨ ਹੁੰਦਾ, ਹੁਣ ਤੇ Punjab 'ਚ ਕੋਈ ਪਰਾਲੀ ਨਹੀਂ ਚੱਲ ਰਹੀ, ਫਿਰ ਹੁਣ ਇੰਨਾ ਪੋਲਿਊਸ਼ਨ ਕੀ ਆ? ਸਾਡੀ ਉੱਥੇ 15 ਸਾਲ ਸਰਕਾਰ ਰਹੀ, ਅਸੀਂ ਜਿਹੜਾ ਹੈਗਾ ਉੱਥੋਂ ਦੇ ਪੋਲਿਊਸ਼ਨ ਨੂੰ ਕਿੱਦਾਂ ਮਰਜ਼ੀ ਕੀਤਾ ਕੰਟਰੋਲ ਕਰਕੇ ਰੱਖਿਆ। ਇਹਨਾਂ ਦੀ ਹੁਣ 7-8 ਮਹੀਨੇ ਹੋ ਗਏ ਹੁਣ ਸਰਕਾਰ ਆਈ ਹੈ, ਪੋਲਿਊਸ਼ਨ ਇਹਨਾਂ ਤੋਂ ਕੰਟਰੋਲ ਨਹੀਂ ਹੁੰਦਾ। ਤੁਸੀਂ ਦੇਖੋ ਇਹਨਾਂ ਨੇ ਜਾਣੀ ਕਿ ਈਵਨ ਜਿਹੜੇ ਆਫਿਸ ਵੀ ਵਰਕ ਫਰੋਮ ਹੋਮ ਕਰ ਦਿੱਤਾ, ਸਰਕਾਰੀਆਂ ਦਾ ਵੀ ਤੇ ਪ੍ਰਾਈਵੇਟ ਦਾ ਵੀ। ਤੇ ਮੈਂ ਤਾਂ ਇਹਨਾਂ ਨੂੰ ਸਿੱਧਾ ਕਹਿਣਾ ਚਾਹੁੰਦਾ ਕਿ ਭਾਈ ਜੇਕਰ ਤੁਹਾਡੇ ਤੋਂ ਪੋਲਿਊਸ਼ਨ ਕੰਟਰੋਲ ਨਹੀਂ ਹੁੰਦਾ, ਤੁਸੀਂ ਦਿੱਲੀ ਨੂੰ ਗੈਸ ਚੈਂਬਰ ਬਣਾਤਾ ਜਿੱਥੇ ਸਾਹ ਲੈਣਾ ਔਖਾ ਹੈਗਾ, ਤੇ ਛੱਡੋ ਕੁਰਸੀ ਨਾ, ਕਿਉਂ ਚੁੱਭਣੇ ਕੁਰਸੀ ਦੇ ਨਾਲ? ਤੁਹਾਨੂੰ ਰਾਜ ਨਹੀਂ ਕਰਨਾ ਆਉਂਦਾ, ਤੁਹਾਨੂੰ ਸਿਰਫ ਹਿੰਦੂ ਮੁਸਲਮਾਨ ਕਰਨਾ ਆਉਂਦਾ। ਨਾ ਤੁਸੀਂ ਲੋਕਾਂ ਦੇ ਫਾਇਦੇ ਦੀ ਗੱਲ ਕਰ ਸਕਦੇ ਹੋ, ਨਾ ਲੋਕਾਂ ਦੀ ਭਲਾਈ ਦੀ ਗੱਲ ਕਰ ਸਕਦੇ ਹੋ, ਤੁਹਾਨੂੰ ਲੋਕਾਂ ਨੂੰ ਸਿਰਫ ਤੇ ਸਿਰਫ ਲੜਾਉਣਾ ਆਉਂਦਾ। ਸੋ ਦਿੱਲੀ ਦੇ ਵਿੱਚ ਤੁਸੀਂ ਰਾਜ ਕਰਨ ਦੇ ਕਾਬਿਲ ਨਹੀਂ ਹੈਗੇ, ਛੱਡੋ ਆਮ ਆਦਮੀ ਪਾਰਟੀ ਨੂੰ, ਸੰਭਾਓ ਸੱਤਾ ਵਾਪਸ, ਅਸੀਂ ਆਪੇ ਚਲਾ ਲਾਂਗੇ, ਪੋਲਿਊਸ਼ਨ ਵੀ ਕੰਟਰੋਲ ਕਰ ਲਵਾਂਗੇ।
ਗਰਗ ਸਾਹਿਬ, ਗੱਲਬਾਤ ਲਈ ਧੰਨਵਾਦ।
Thank you ਜੀ, ਬਹੁਤ ਬਹੁਤ ਸ਼ੁਕਰੀਆ।
ਸੁਣਿਆ ਤੁਸੀਂ ਕਿ ਜਿਸ ਤਰੀਕੇ ਨਾਲ Punjab ਦੇ ਵਿੱਚ ਇੱਕ ਪਾਸੇ ਤਾਂ ਜਿਹੜੇ ਨਤੀਜੇ ਆਏ ਨੇ ਚੋਣਾਂ ਦੇ, ਆਮ ਆਦਮੀ ਪਾਰਟੀ ਵੱਲੋਂ ਜਸ਼ਨ ਦੀਆਂ ਪੂਰੀਆਂ ਇਸ ਵਕਤ ਮਨਾਇਆ ਜਾ ਰਿਹਾ ਕਿਸ ਤਰੀਕੇ ਨਾਲ, ਤੇ ਨਾਲ ਦੂਜੇ ਪਾਸੇ ਸਿਆਸਤ ਵੀ ਭਖੀ ਹੋਈ ਆ, ਤੇ ਲਗਾਤਾਰ Punjab ਦੇ ਮਸਲਿਆਂ ਤੇ ਅਸੀਂ ਗੱਲ ਕਰਦੇ ਰਵਾਂਗੇ। ਮੈਂ ਸੁਨੀਲ ਕੁਮਾਰ, ਵਿਸ਼ਵ ਵਾਰਤਾ, ਚੰਡੀਗੜ੍ਹ।